ਸਾਡਾ ਪੰਜਾਬ ਜਿਹੜਾ ਇਸ ਵੇਲੇ ਖੇਡਾਂ ਦੇ ਵਿੱਚ ਜਿਹੜਾ ਲਗਾਤਾਰ ਦਿਨ ਦੁੱਗਣੀ ਰਾਤ ਚੌਗਣੀ ਜਿਹੜਾ ਤਰੱਕੀ ਕਰਦਾ ਜਾ ਰਿਹਾ, ਇਸ ਵੇਲੇ ਮੌਜੂਦਾ ਸਮੇਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਅਸੀਂ ਖੇਡਾਂ ਦੇ ਮੁਕਾਬਲੇ ਵਿੱਚ ਕਿੱਥੇ ਕੁ ਖਲੋਤੇ, ਕਿੱਥੇ ਕੁ ਸਟੈਂਡ ਕਰਦੇ ਹਾਂ?
ਜਿੱਦਾਂ ਹੁਣ ਸਕੂਲਾਂ ਦੇ ਵਿੱਚ ਹੈ, ਉਹਨਾਂ ਦੇ ਵਿੱਚ ਗਰਾਊਂਡਾਂ ਜ਼ਰੂਰ ਹੋਣੀਆਂ ਚਾਹੀਦੀਆਂ, ਜਿੱਦਾਂ ਘਾਹ ਦੀ ਗਰਾਊਂਡਾਂ ਤਾਂ ਘੱਟ ਤੋਂ ਘੱਟ ਹੋਣੀ ਚਾਹੀਦੀ। ਨੋ ਡਾਊਟ ਵੀ ਅੱਗੇ ਨਾਲ ਜਿਹੜੇ ਆ ਪਿੱਛੇ ਸਾਡਾ ਡਾਊਨਫਾਲ ਥੋੜ੍ਹਾ ਚਲਾ ਗਿਆ ਸੀ, ਹੁਣ ਫੇਰ ਥੋੜ੍ਹਾ ਜਿਹਾ ਆਪਾਂ ਵਾਪਸ ਉਸ 'ਤੇ ਆ ਰਹੇ ਹਾਂ। ਪਰ ਹਾਲੀ ਵੀ ਸਾਨੂੰ ਬੜੀ ਮਿਹਨਤ ਕਰਨ ਦੀ ਜ਼ਰੂਰਤ ਹੈ। ਪਰ ਉਹਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਸਾਡੀ ਜਿਹੜੀ ਹੈ ਕੁੜੀਆਂ ਦੀ ਜਿਹੜੀ ਹੈ, ਉਹ ਜਿਹੜੇ ਆਪਾਂ ਪਿੱਛੇ ਡਾਊਨ ਚੱਲ ਰਹੇ ਹਾਂ ਜੀ। ਕੁੜੀਆਂ ਦੇ ਵਿੱਚ ਇਹ ਹੈਗਾ ਕਿ ਉਹਦੇ ਵਿੱਚ ਜਿਹੜਾ ਹੈ ਸੈਂਟਰ ਲਾ ਲਓ ਕਿ ਜਾਂ ਪੇਰੈਂਟਸ ਜਿਹੜੇ ਹੈ, ਉਹ ਬੱਚਿਆਂ ਨੂੰ ਬਹੁਤ ਘੱਟ ਜਿਹੜੇ ਆ ਗਰਾਊਂਡਾਂ ਨੂੰ ਵਿੱਚ ਭੇਜਦੇ ਆ। ਤੇ ਮੈਂ ਚਾਹੂੰਗਾ ਕਿ ਪਹਿਲੇ ਵੀ ਸਾਡੇ ਕੁੜੀਆਂ ਬਹੁਤ ਵਧੀਆ ਰਿਜ਼ਲਟ ਲਿਆਂਦੀ ਰਹੀਆਂ, ਬਾਕੀ ਗੇਮਾਂ ਦੇ ਵਿੱਚ ਚਲੋ ਰਿਜ਼ਲਟ ਆ ਰਹੇ ਨੇ, ਪਰ ਹਾਕੀ ਦੇ ਵਿੱਚ ਵੀ ਜਿਹੜੇ ਆ ਪੇਰੈਂਟਸ ਵਗੈਰਾ ਨੂੰ ਉਹਨਾਂ ਬੱਚਿਆਂ ਨੂੰ ਜਿਹੜਾ ਆ ਉਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਦੇ ਵਿੱਚ ਲਿਆਉਣ, ਤਾਂ ਕਿ ਜਿਹੜਾ ਸਾਡਾ ਜਿਹੜਾ ਹਾਕੀ ਦਾ ਲੈਵਲ ਜਿਹੜਾ ਹੈਗਾ, ਕੁੜੀਆਂ ਦਾ ਲੈਵਲ ਵੀ ਵਧੀਆ ਹੋਏ ਤੇ ਸਾਡੇ ਰਿਜ਼ਲਟ ਉਹਦੇ ਵਿੱਚ ਵਧੀਆ ਆਉਣ ਜੀ।
ਜੀ।